ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਸਿੰਗਰ R-NAIT ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਕ ਵਾਰ ਮੁੜ ਤੋਂ ਗੈਂਗਸਟਰਾਂ ਦਾ ਸਾਇਆ Punjabi ਮਿਊਜ਼ਿਕ ਇੰਡਸਟਰੀ ਉੱਤੇ ਆਉਂਦਾ ਹੋਇਆ ਨਜ਼ਰ ਆ ਰਿਹਾ। ਜਿੱਥੇ Sidhu moosewala ਦਾ ਕਤਲ ਹੋਇਆ ਸੀ, ਉਹੀ ਲਾਰੈਂਸ ਬਿਸ਼ਨੋਈ ਗੈਂਗ ਹੁਣ R-NAIT, ਉਹ Punjabi ਗਾਇਕ ਜਿਸ ਨੇ ਕਈ ਵੱਡੇ ਗਾਣੇ ਦਿੱਤੇ, ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ। 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ R-NAIT ਦੀ ਟੀਮ ਕੋਲੋਂ। ਤੇ ਇੰਨਾ ਹੀ ਨਹੀਂ, R-NAIT ਦਾ ਹੀ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ, ਇਹੀ ਗਾਣਾ ਗਾ ਕੇ ਵੌਇਸ ਨੋਟ ਭੇਜ ਕੇ R-NAIT ਦੇ ਮੈਨੇਜਰ ਨੂੰ ਧਮਕੀ ਦਿੱਤੀ ਗਈ ਹੈ ਕਿ ਸਾਨੂੰ ਤਾਂ ਦੱਬਣਾ ਵੀ ਆਉਂਦਾ ਤੇ ਦਬਾਉਣਾ ਵੀ ਆਉਂਦਾ। ਇਹ ਗੱਲ ਆਖੀ ਗਈ ਹੈ ਕਿ ਅਸੀਂ 1 ਕਰੋੜ ਰੁਪਈਆ ਜੇ ਸਾਡੇ ਤੱਕ ਨਹੀਂ ਪਹੁੰਚਦਾ ਤਾਂ ਅਸੀਂ ਜਾਨੋਂ ਮਾਰ ਦਿਆਂਗੇ। R-NAIT ਦੀ ਟੀਮ ਨੂੰ ਇਹ ਧਮਕੀ ਦਿੱਤੀ ਗਈ ਤੇ ਬਾਹਰ ਦਾ ਨੰਬਰ, ਵਿਦੇਸ਼ੀ ਨੰਬਰ +44 ਵਾਲਾ ਇਹ ਨੰਬਰ, ਜਿਸ ਤੋਂ ਇਹ ਧਮਕੀ ਭਰੇ ਸੁਨੇਹੇ R-NAIT ਦੀ ਟੀਮ ਨੂੰ ਆਏ ਤੇ ਪੁਲਿਸ ਕੋਲ ਬਕਾਇਦਾ ਸ਼ਿਕਾਇਤ ਕੀਤੀ ਗਈ ਹੈ, ਜਿਸ ਦੀ ਉਹਨਾਂ ਨੂੰ ਕਾਪੀ ਵੀ ਮਿਲੀ ਹੈ। R-NAIT ਦੀ ਟੀਮ ਨੇ ਕਾਪੀ ਮੀਡੀਆ ਨਾਲ ਸਾਂਝੀ ਕੀਤੀ। ਹਾਲਾਂਕਿ ਇਹ ਗੱਲ ਇੱਕ ਪ੍ਰੈਸ ਵਾਲੇ ਦੇ ਨਾਲ ਗੱਲਬਾਤ ਕਰਦੇ, ਮੀਡੀਆ ਵਾਲੇ ਦੇ ਨਾਲ ਗੱਲਬਾਤ ਕਰਦੇ ਆਖੀ ਗਈ ਕਿ ਲਾਰੈਂਸ ਬਿਸ਼ਨੋਈ ਤੇ ਰਿੰਦਾ ਦਾ ਨਾਂ ਲੈ ਕੇ R-NAIT ਨੂੰ ਧਮਕੀਆਂ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਧਮਕੀ ਦੇਣ ਵਾਲੇ ਦਾ ਉਹ ਨੰਬਰ ਵੀ ਹੈ, ਵੌਇਸ ਨੋਟ ਛੱਡੇ ਹੋਏ ਨੇ R-NAIT ਦੇ ਮੈਨੇਜਰ ਨੂੰ, ਉਹ ਵੀ ਇਹਨਾਂ ਮੈਸੇਜਸ ਦੇ ਵਿੱਚ ਦੇਖੇ ਜਾ ਸਕਦੇ ਨੇ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਇਹ ਸਿਲਸਿਲਾ ਰੁਕਦਾ ਕਿਉਂ ਨਹੀਂ? ਫਿਰ ਭਾਵੇਂ ਉਹ Sidhu moosewala ਦਾ ਕਤਲਕਾਂਡ ਹੋਵੇ, ਉਸ ਤੋਂ ਬਾਅਦ ਜੈਸਮੀਨ ਸੈਂਡਲਸ ਨੂੰ ਧਮਕੀਆਂ ਆਉਂਦੀਆਂ ਨੇ, ਹਨੀ ਸਿੰਘ ਨੂੰ ਧਮਕੀਆਂ ਆਉਂਦੀਆਂ ਨੇ, ਸਲਮਾਨ ਖਾਨ ਤੱਕ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਹੁਣ ਇਸੇ ਕੜੀ ਦੇ ਵਿੱਚ ਇੱਕ ਹੋਰ ਨਾਮ Punjabi ਸਿੰਗਰ R-NAIT। ਇਹ ਵੀ ਦੱਸਣਯੋਗ ਹੈ ਕਿ R-NAIT ਨੇ ਮੂਸੇਵਾਲਾ ਦੇ ਨਾਲ, Sidhu moosewala ਦੇ ਨਾਲ ਵੀ ਗਾਣਾ ਕੀਤਾ ਸੀ। ਦੋਹਾਂ ਦੀ ਇਕੱਠੀ ਦੋਸਤੀ ਦੇ ਚਰਚੇ ਵੀ ਖਾਸੇ ਹੋਏ ਸੀ ਜਦੋਂ ਮੂਸੇਵਾਲਾ ਜਿਉਂਦਾ ਸੀ ਤੇ ਹੁਣ ਉਹੀ ਗੈਂਗ, ਲਾਰੈਂਸ ਬਿਸ਼ਨੋਈ ਗੈਂਗ ਟਾਰਗੇਟ ਕਰਦਾ ਹੋਇਆ ਨਜ਼ਰ ਆ ਰਿਹਾ R-NAIT ਨੂੰ। ਉਸ ਦੇ ਹੀ ਗਾਣੇ ਗਾ ਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਨਹੀਂ ਤਾਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਸਿੰਗਰ R-NAIT ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਕ ਵਾਰ ਮੁੜ ਤੋਂ ਗੈਂਗਸਟਰਾਂ ਦਾ ਸਾਇਆ Punjabi ਮਿਊਜ਼ਿਕ ਇੰਡਸਟਰੀ ਉੱਤੇ ਆਉਂਦਾ ਹੋਇਆ ਨਜ਼ਰ ਆ ਰਿਹਾ। ਜਿੱਥੇ Sidhu moosewala ਦਾ ਕਤਲ ਹੋਇਆ ਸੀ, ਉਹੀ ਲਾਰੈਂਸ ਬਿਸ਼ਨੋਈ ਗੈਂਗ ਹੁਣ R-NAIT, ਉਹ Punjabi ਗਾਇਕ ਜਿਸ ਨੇ ਕਈ ਵੱਡੇ ਗਾਣੇ ਦਿੱਤੇ, ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ। 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ R-NAIT ਦੀ ਟੀਮ ਕੋਲੋਂ। ਤੇ ਇੰਨਾ ਹੀ ਨਹੀਂ, R-NAIT ਦਾ ਹੀ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ, ਇਹੀ ਗਾਣਾ ਗਾ ਕੇ ਵੌਇਸ ਨੋਟ ਭੇਜ ਕੇ R-NAIT ਦੇ ਮੈਨੇਜਰ ਨੂੰ ਧਮਕੀ ਦਿੱਤੀ ਗਈ ਹੈ ਕਿ ਸਾਨੂੰ ਤਾਂ ਦੱਬਣਾ ਵੀ ਆਉਂਦਾ ਤੇ ਦਬਾਉਣਾ ਵੀ ਆਉਂਦਾ। ਇਹ ਗੱਲ ਆਖੀ ਗਈ ਹੈ ਕਿ ਅਸੀਂ 1 ਕਰੋੜ ਰੁਪਈਆ ਜੇ ਸਾਡੇ ਤੱਕ ਨਹੀਂ ਪਹੁੰਚਦਾ ਤਾਂ ਅਸੀਂ ਜਾਨੋਂ ਮਾਰ ਦਿਆਂਗੇ। R-NAIT ਦੀ ਟੀਮ ਨੂੰ ਇਹ ਧਮਕੀ ਦਿੱਤੀ ਗਈ ਤੇ ਬਾਹਰ ਦਾ ਨੰਬਰ, ਵਿਦੇਸ਼ੀ ਨੰਬਰ +44 ਵਾਲਾ ਇਹ ਨੰਬਰ, ਜਿਸ ਤੋਂ ਇਹ ਧਮਕੀ ਭਰੇ ਸੁਨੇਹੇ R-NAIT ਦੀ ਟੀਮ ਨੂੰ ਆਏ ਤੇ ਪੁਲਿਸ ਕੋਲ ਬਕਾਇਦਾ ਸ਼ਿਕਾਇਤ ਕੀਤੀ ਗਈ ਹੈ, ਜਿਸ ਦੀ ਉਹਨਾਂ ਨੂੰ ਕਾਪੀ ਵੀ ਮਿਲੀ ਹੈ। R-NAIT ਦੀ ਟੀਮ ਨੇ ਕਾਪੀ ਮੀਡੀਆ ਨਾਲ ਸਾਂਝੀ ਕੀਤੀ। ਹਾਲਾਂਕਿ ਇਹ ਗੱਲ ਇੱਕ ਪ੍ਰੈਸ ਵਾਲੇ ਦੇ ਨਾਲ ਗੱਲਬਾਤ ਕਰਦੇ, ਮੀਡੀਆ ਵਾਲੇ ਦੇ ਨਾਲ ਗੱਲਬਾਤ ਕਰਦੇ ਆਖੀ ਗਈ ਕਿ ਲਾਰੈਂਸ ਬਿਸ਼ਨੋਈ ਤੇ ਰਿੰਦਾ ਦਾ ਨਾਂ ਲੈ ਕੇ R-NAIT ਨੂੰ ਧਮਕੀਆਂ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਧਮਕੀ ਦੇਣ ਵਾਲੇ ਦਾ ਉਹ ਨੰਬਰ ਵੀ ਹੈ, ਵੌਇਸ ਨੋਟ ਛੱਡੇ ਹੋਏ ਨੇ R-NAIT ਦੇ ਮੈਨੇਜਰ ਨੂੰ, ਉਹ ਵੀ ਇਹਨਾਂ ਮੈਸੇਜਸ ਦੇ ਵਿੱਚ ਦੇਖੇ ਜਾ ਸਕਦੇ ਨੇ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਇਹ ਸਿਲਸਿਲਾ ਰੁਕਦਾ ਕਿਉਂ ਨਹੀਂ? ਫਿਰ ਭਾਵੇਂ ਉਹ Sidhu moosewala ਦਾ ਕਤਲਕਾਂਡ ਹੋਵੇ, ਉਸ ਤੋਂ ਬਾਅਦ ਜੈਸਮੀਨ ਸੈਂਡਲਸ ਨੂੰ ਧਮਕੀਆਂ ਆਉਂਦੀਆਂ ਨੇ, ਹਨੀ ਸਿੰਘ ਨੂੰ ਧਮਕੀਆਂ ਆਉਂਦੀਆਂ ਨੇ, ਸਲਮਾਨ ਖਾਨ ਤੱਕ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਹੁਣ ਇਸੇ ਕੜੀ ਦੇ ਵਿੱਚ ਇੱਕ ਹੋਰ ਨਾਮ Punjabi ਸਿੰਗਰ R-NAIT। ਇਹ ਵੀ ਦੱਸਣਯੋਗ ਹੈ ਕਿ R-NAIT ਨੇ ਮੂਸੇਵਾਲਾ ਦੇ ਨਾਲ, Sidhu moosewala ਦੇ ਨਾਲ ਵੀ ਗਾਣਾ ਕੀਤਾ ਸੀ। ਦੋਹਾਂ ਦੀ ਇਕੱਠੀ ਦੋਸਤੀ ਦੇ ਚਰਚੇ ਵੀ ਖਾਸੇ ਹੋਏ ਸੀ ਜਦੋਂ ਮੂਸੇਵਾਲਾ ਜਿਉਂਦਾ ਸੀ ਤੇ ਹੁਣ ਉਹੀ ਗੈਂਗ, ਲਾਰੈਂਸ ਬਿਸ਼ਨੋਈ ਗੈਂਗ ਟਾਰਗੇਟ ਕਰਦਾ ਹੋਇਆ ਨਜ਼ਰ ਆ ਰਿਹਾ R-NAIT ਨੂੰ। ਉਸ ਦੇ ਹੀ ਗਾਣੇ ਗਾ ਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਨਹੀਂ ਤਾਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਸਿੰਗਰ R-NAIT ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਕ ਵਾਰ ਮੁੜ ਤੋਂ ਗੈਂਗਸਟਰਾਂ ਦਾ ਸਾਇਆ Punjabi ਮਿਊਜ਼ਿਕ ਇੰਡਸਟਰੀ ਉੱਤੇ ਆਉਂਦਾ ਹੋਇਆ ਨਜ਼ਰ ਆ ਰਿਹਾ। ਜਿੱਥੇ Sidhu moosewala ਦਾ ਕਤਲ ਹੋਇਆ ਸੀ, ਉਹੀ ਲਾਰੈਂਸ ਬਿਸ਼ਨੋਈ ਗੈਂਗ ਹੁਣ R-NAIT, ਉਹ Punjabi ਗਾਇਕ ਜਿਸ ਨੇ ਕਈ ਵੱਡੇ ਗਾਣੇ ਦਿੱਤੇ, ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ। 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ R-NAIT ਦੀ ਟੀਮ ਕੋਲੋਂ। ਤੇ ਇੰਨਾ ਹੀ ਨਹੀਂ, R-NAIT ਦਾ ਹੀ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ, ਇਹੀ ਗਾਣਾ ਗਾ ਕੇ ਵੌਇਸ ਨੋਟ ਭੇਜ ਕੇ R-NAIT ਦੇ ਮੈਨੇਜਰ ਨੂੰ ਧਮਕੀ ਦਿੱਤੀ ਗਈ ਹੈ ਕਿ ਸਾਨੂੰ ਤਾਂ ਦੱਬਣਾ ਵੀ ਆਉਂਦਾ ਤੇ ਦਬਾਉਣਾ ਵੀ ਆਉਂਦਾ। ਇਹ ਗੱਲ ਆਖੀ ਗਈ ਹੈ ਕਿ ਅਸੀਂ 1 ਕਰੋੜ ਰੁਪਈਆ ਜੇ ਸਾਡੇ ਤੱਕ ਨਹੀਂ ਪਹੁੰਚਦਾ ਤਾਂ ਅਸੀਂ ਜਾਨੋਂ ਮਾਰ ਦਿਆਂਗੇ। R-NAIT ਦੀ ਟੀਮ ਨੂੰ ਇਹ ਧਮਕੀ ਦਿੱਤੀ ਗਈ ਤੇ ਬਾਹਰ ਦਾ ਨੰਬਰ, ਵਿਦੇਸ਼ੀ ਨੰਬਰ +44 ਵਾਲਾ ਇਹ ਨੰਬਰ, ਜਿਸ ਤੋਂ ਇਹ ਧਮਕੀ ਭਰੇ ਸੁਨੇਹੇ R-NAIT ਦੀ ਟੀਮ ਨੂੰ ਆਏ ਤੇ ਪੁਲਿਸ ਕੋਲ ਬਕਾਇਦਾ ਸ਼ਿਕਾਇਤ ਕੀਤੀ ਗਈ ਹੈ, ਜਿਸ ਦੀ ਉਹਨਾਂ ਨੂੰ ਕਾਪੀ ਵੀ ਮਿਲੀ ਹੈ। R-NAIT ਦੀ ਟੀਮ ਨੇ ਕਾਪੀ ਮੀਡੀਆ ਨਾਲ ਸਾਂਝੀ ਕੀਤੀ। ਹਾਲਾਂਕਿ ਇਹ ਗੱਲ ਇੱਕ ਪ੍ਰੈਸ ਵਾਲੇ ਦੇ ਨਾਲ ਗੱਲਬਾਤ ਕਰਦੇ, ਮੀਡੀਆ ਵਾਲੇ ਦੇ ਨਾਲ ਗੱਲਬਾਤ ਕਰਦੇ ਆਖੀ ਗਈ ਕਿ ਲਾਰੈਂਸ ਬਿਸ਼ਨੋਈ ਤੇ ਰਿੰਦਾ ਦਾ ਨਾਂ ਲੈ ਕੇ R-NAIT ਨੂੰ ਧਮਕੀਆਂ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਧਮਕੀ ਦੇਣ ਵਾਲੇ ਦਾ ਉਹ ਨੰਬਰ ਵੀ ਹੈ, ਵੌਇਸ ਨੋਟ ਛੱਡੇ ਹੋਏ ਨੇ R-NAIT ਦੇ ਮੈਨੇਜਰ ਨੂੰ, ਉਹ ਵੀ ਇਹਨਾਂ ਮੈਸੇਜਸ ਦੇ ਵਿੱਚ ਦੇਖੇ ਜਾ ਸਕਦੇ ਨੇ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਇਹ ਸਿਲਸਿਲਾ ਰੁਕਦਾ ਕਿਉਂ ਨਹੀਂ? ਫਿਰ ਭਾਵੇਂ ਉਹ Sidhu moosewala ਦਾ ਕਤਲਕਾਂਡ ਹੋਵੇ, ਉਸ ਤੋਂ ਬਾਅਦ ਜੈਸਮੀਨ ਸੈਂਡਲਸ ਨੂੰ ਧਮਕੀਆਂ ਆਉਂਦੀਆਂ ਨੇ, ਹਨੀ ਸਿੰਘ ਨੂੰ ਧਮਕੀਆਂ ਆਉਂਦੀਆਂ ਨੇ, ਸਲਮਾਨ ਖਾਨ ਤੱਕ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਹੁਣ ਇਸੇ ਕੜੀ ਦੇ ਵਿੱਚ ਇੱਕ ਹੋਰ ਨਾਮ Punjabi ਸਿੰਗਰ R-NAIT। ਇਹ ਵੀ ਦੱਸਣਯੋਗ ਹੈ ਕਿ R-NAIT ਨੇ ਮੂਸੇਵਾਲਾ ਦੇ ਨਾਲ, Sidhu moosewala ਦੇ ਨਾਲ ਵੀ ਗਾਣਾ ਕੀਤਾ ਸੀ। ਦੋਹਾਂ ਦੀ ਇਕੱਠੀ ਦੋਸਤੀ ਦੇ ਚਰਚੇ ਵੀ ਖਾਸੇ ਹੋਏ ਸੀ ਜਦੋਂ ਮੂਸੇਵਾਲਾ ਜਿਉਂਦਾ ਸੀ ਤੇ ਹੁਣ ਉਹੀ ਗੈਂਗ, ਲਾਰੈਂਸ ਬਿਸ਼ਨੋਈ ਗੈਂਗ ਟਾਰਗੇਟ ਕਰਦਾ ਹੋਇਆ ਨਜ਼ਰ ਆ ਰਿਹਾ R-NAIT ਨੂੰ। ਉਸ ਦੇ ਹੀ ਗਾਣੇ ਗਾ ਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਨਹੀਂ ਤਾਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi Singer R-NAIT ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਕ ਵਾਰ ਮੁੜ ਤੋਂ ਗੈਂਗਸਟਰਾਂ ਦਾ ਸਾਇਆ Punjabi ਮਿਊਜ਼ਿਕ ਇੰਡਸਟਰੀ ਉੱਤੇ ਆਉਂਦਾ ਹੋਇਆ ਨਜ਼ਰ ਆ ਰਿਹਾ। ਜਿੱਥੇ Sidhu moosewala ਦਾ ਕਤਲ ਹੋਇਆ ਸੀ, ਉਹੀ ਲਾਰੈਂਸ ਬਿਸ਼ਨੋਈ ਗੈਂਗ ਹੁਣ R-NAIT, ਉਹ Punjabi ਗਾਇਕ ਜਿਸ ਨੇ ਕਈ ਵੱਡੇ ਗਾਣੇ ਦਿੱਤੇ, ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ। 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ R-NAIT ਦੀ ਟੀਮ ਕੋਲੋਂ। ਤੇ ਇੰਨਾ ਹੀ ਨਹੀਂ, R-NAIT ਦਾ ਹੀ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ, ਇਹੀ ਗਾਣਾ ਗਾ ਕੇ ਵੌਇਸ ਨੋਟ ਭੇਜ ਕੇ R-NAIT ਦੇ ਮੈਨੇਜਰ ਨੂੰ ਧਮਕੀ ਦਿੱਤੀ ਗਈ ਹੈ ਕਿ ਸਾਨੂੰ ਤਾਂ ਦੱਬਣਾ ਵੀ ਆਉਂਦਾ ਤੇ ਦਬਾਉਣਾ ਵੀ ਆਉਂਦਾ। ਇਹ ਗੱਲ ਆਖੀ ਗਈ ਹੈ ਕਿ ਅਸੀਂ 1 ਕਰੋੜ ਰੁਪਈਆ ਜੇ ਸਾਡੇ ਤੱਕ ਨਹੀਂ ਪਹੁੰਚਦਾ ਤਾਂ ਅਸੀਂ ਜਾਨੋਂ ਮਾਰ ਦਿਆਂਗੇ। R-NAIT ਦੀ ਟੀਮ ਨੂੰ ਇਹ ਧਮਕੀ ਦਿੱਤੀ ਗਈ ਤੇ ਬਾਹਰ ਦਾ ਨੰਬਰ, ਵਿਦੇਸ਼ੀ ਨੰਬਰ +44 ਵਾਲਾ ਇਹ ਨੰਬਰ, ਜਿਸ ਤੋਂ ਇਹ ਧਮਕੀ ਭਰੇ ਸੁਨੇਹੇ R-NAIT ਦੀ ਟੀਮ ਨੂੰ ਆਏ ਤੇ ਪੁਲਿਸ ਕੋਲ ਬਕਾਇਦਾ ਸ਼ਿਕਾਇਤ ਕੀਤੀ ਗਈ ਹੈ, ਜਿਸ ਦੀ ਉਹਨਾਂ ਨੂੰ ਕਾਪੀ ਵੀ ਮਿਲੀ ਹੈ। R-NAIT ਦੀ ਟੀਮ ਨੇ ਕਾਪੀ ਮੀਡੀਆ ਨਾਲ ਸਾਂਝੀ ਕੀਤੀ। ਹਾਲਾਂਕਿ ਇਹ ਗੱਲ ਇੱਕ ਪ੍ਰੈਸ ਵਾਲੇ ਦੇ ਨਾਲ ਗੱਲਬਾਤ ਕਰਦੇ, ਮੀਡੀਆ ਵਾਲੇ ਦੇ ਨਾਲ ਗੱਲਬਾਤ ਕਰਦੇ ਆਖੀ ਗਈ ਕਿ ਲਾਰੈਂਸ ਬਿਸ਼ਨੋਈ ਤੇ ਰਿੰਦਾ ਦਾ ਨਾਂ ਲੈ ਕੇ R-NAIT ਨੂੰ ਧਮਕੀਆਂ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਧਮਕੀ ਦੇਣ ਵਾਲੇ ਦਾ ਉਹ ਨੰਬਰ ਵੀ ਹੈ, ਵੌਇਸ ਨੋਟ ਛੱਡੇ ਹੋਏ ਨੇ R-NAIT ਦੇ ਮੈਨੇਜਰ ਨੂੰ, ਉਹ ਵੀ ਇਹਨਾਂ ਮੈਸੇਜਸ ਦੇ ਵਿੱਚ ਦੇਖੇ ਜਾ ਸਕਦੇ ਨੇ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਇਹ ਸਿਲਸਿਲਾ ਰੁਕਦਾ ਕਿਉਂ ਨਹੀਂ? ਫਿਰ ਭਾਵੇਂ ਉਹ Sidhu moosewala ਦਾ ਕਤਲਕਾਂਡ ਹੋਵੇ, ਉਸ ਤੋਂ ਬਾਅਦ ਜੈਸਮੀਨ ਸੈਂਡਲਸ ਨੂੰ ਧਮਕੀਆਂ ਆਉਂਦੀਆਂ ਨੇ, ਹਨੀ ਸਿੰਘ ਨੂੰ ਧਮਕੀਆਂ ਆਉਂਦੀਆਂ ਨੇ, ਸਲਮਾਨ ਖਾਨ ਤੱਕ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਹੁਣ ਇਸੇ ਕੜੀ ਦੇ ਵਿੱਚ ਇੱਕ ਹੋਰ ਨਾਮ Punjabi Singer R-NAIT। ਇਹ ਵੀ ਦੱਸਣਯੋਗ ਹੈ ਕਿ R-NAIT ਨੇ moosewala ਦੇ ਨਾਲ, Sidhu moosewala ਦੇ ਨਾਲ ਵੀ ਗਾਣਾ ਕੀਤਾ ਸੀ। ਦੋਹਾਂ ਦੀ ਇਕੱਠੀ ਦੋਸਤੀ ਦੇ ਚਰਚੇ ਵੀ ਖਾਸੇ ਹੋਏ ਸੀ ਜਦੋਂ moosewala ਜਿਉਂਦਾ ਸੀ ਤੇ ਹੁਣ ਉਹੀ ਗੈਂਗ, ਲਾਰੈਂਸ ਬਿਸ਼ਨੋਈ ਗੈਂਗ ਟਾਰਗੇਟ ਕਰਦਾ ਹੋਇਆ ਨਜ਼ਰ ਆ ਰਿਹਾ R-NAIT ਨੂੰ। ਉਸ ਦੇ ਹੀ ਗਾਣੇ ਗਾ ਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਨਹੀਂ ਤਾਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi Singer R-NAIT ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਕ ਵਾਰ ਮੁੜ ਤੋਂ ਗੈਂਗਸਟਰਾਂ ਦਾ ਸਾਇਆ Punjabi ਮਿਊਜ਼ਿਕ ਇੰਡਸਟਰੀ ਉੱਤੇ ਆਉਂਦਾ ਹੋਇਆ ਨਜ਼ਰ ਆ ਰਿਹਾ। ਜਿੱਥੇ Sidhu moosewala ਦਾ ਕਤਲ ਹੋਇਆ ਸੀ, ਉਹੀ ਲਾਰੈਂਸ ਬਿਸ਼ਨੋਈ ਗੈਂਗ ਹੁਣ R-NAIT, ਉਹ Punjabi ਗਾਇਕ ਜਿਸ ਨੇ ਕਈ ਵੱਡੇ ਗਾਣੇ ਦਿੱਤੇ, ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ। 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ R-NAIT ਦੀ ਟੀਮ ਕੋਲੋਂ। ਤੇ ਇੰਨਾ ਹੀ ਨਹੀਂ, R-NAIT ਦਾ ਹੀ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ, ਇਹੀ ਗਾਣਾ ਗਾ ਕੇ ਵੌਇਸ ਨੋਟ ਭੇਜ ਕੇ R-NAIT ਦੇ